ਇਨਕਲਾਬ ਭਾਰਤ ਮਾਤਾ ਕੀ ਜੈ ਬੋਲੇ ਸੋਨਿਆ ਬਹੁਤ ਬਹੁਤ ਧੰਨਵਾਦ ਲੁਧਿਆਣਾ ਵਾਸੀਆਂ ਦਾ ਇਹ ਜਿਹੜੀ ਮਾਰਕੀਟ ਹੈ ਕੁਮਾਰ ਮੰਡੀ ਵਾਲੀ ਇਹ ਮੇਰੇ ਲਈ ਕੋਈ ਨਵੀਂ ਨਹੀਂ ਜਦੋਂ ਮੈਂ ਆਪਣੇ ਕਰੀਅਰ ਦੀ ਸ਼ੁਰੂਆਤ ਕਰਨ ਆਇਆ ਸੀ ਤਾਂ ਇਸ ਮਾਰਕੀਟ ਦੇ ਵਿੱਚ ਦੀ ਅਕਸਰ ਅੱਗੇ ਪਧੌੜ ਹਾਊਸ ਜਿੱਥੇ ਕੈਸਟਾਂ ਦੀ ਮਾਰਕੀਟ ਹੁੰਦੀ ਜਾਂਦੇ ਹੁੰਦੇ ਸੀ ਸੋ ਅੱਜ ਮੈਂ ਤੁਹਾਡੇ ਨਾਲ ਕੋਈ ਬਹੁਤੇ ਲੰਬੇ ਛੋੜੇ ਭਾਸ਼ਣ ਸਾਂਝੇ ਕਰਨ ਨਹੀਂ ਆਇਆ ਅਣਜਾਣੇ ਨੰਬਰوں ਤੇ ਮਿਲ ਨਹੀਂ ਵੀ ਆਈ ਅਣਜਾਣਾ ਨੰਬਰ ਕੋਈ ਨਹੀਂ ਚੁੱਪ ਬੰਦ ਕਰ ਸਾਰੇ ਜਾਣੇ ਪਛਾਣੇ ਹੀ ਤਮੇ ਜਿੰਨੇ ਵੀ ਲੁਧਿਆਣੇ ਵਾਰਡ ਦੇ ਸਾਡੇ ਐਮਸੀ ਨੇ ਇੱਥੇ ਖੜੇ ਹੋਣਗੇ ਬਹੁਤ ਸਾਰੇ ਮੈਂ ਉਹਨਾਂ ਲਈ ਅਪੀਲ ਕਰਨ ਆਇਆ ਸਾਰੇ ਵਾਰਡਾਂ ਚ ਕੱਲੇ-ਕੱਲੇ ਵਾਰਡ ਚ ਮੈਂ ਥੋ ਜਾਇਆ ਨਹੀਂ ਜਾਣਾ ਪਰ ਅੱਜ ਇੱਕ ਸਾਂਝੀ ਅਪੀਲ ਇੱਥੋਂ ਮੈਂ ਕਰਨਾ ਆਇਆ ਕਿ ਜਿੱਥੇ ਵੀ ਤੁਹਾਨੂੰ ਮਸ਼ੀਨ ਦੇ ਵਿੱਚ ਝਾੜੂ ਦਾ ਚੋਣ ਨਿਸ਼ਾਨ ਪਹਿਲੇ ਨੰਬਰ ਤੇ ਕਿਤੇ ਦੂਜੇ ਨੰਬਰ ਤੇ ਕਿਤੇ ਤੀਜੇ ਨੰਬਰ ਤੇ ਵੀ ਹੋ ਸਕਦਾ ਮਿਲੇ ਤੇ ਉਹਨੂੰ ਉਸ ਬਟਨ ਨੂੰ ਦਬਕੇ ਲੁਧਿਆਣੇ ਦੇ ਵਿੱਚ ਆਪਣੀ ਸਰਕਾਰ ਬਣਾਓ ਲੋਕਲ ਗਵਰਨਮੈਂਟ ਬਣਾਓ ਤਾਂ ਕਿ ਤੁਹਾਡੇ ਚੁਣੇ ਹੋਏ ਨਮਾਇंदे ਤੁਹਾਡੀਆਂ ਸਮੱਸਿਆਵਾਂ ਭਾਵੇਂ ਉਹ ਸੀਵਰੇਜ ਦੀਆਂ ਭਾਵੇਂ ਉਹ ਲਾਈਟਾਂ ਦੀਆਂ ਭਾਵੇਂ ਉਹ ਪਾਰਕਾਂ ਦੀਆਂ ਭਾਵੇਂ ਉਹ ਗੰਦਗੀ ਦੀਆਂ ਭਾਵੇਂ ਪੀਣ ਵਾਲੇ ਪਾਣੀ ਦੀਆਂ ਹੋਣ ਉਹ ਪੰਜਾਬ ਸਰਕਾਰ ਕੋਲੇ ਲੈ ਕੇ ਆਉਣ ਪੰਜਾਬ ਸਰਕਾਰ ਉਹਨਾਂ ਨੂੰ ਕਹਵੇ ਮਤਾ ਪਾਸ ਕਰਕੇ ਦਿਓ ਤੇ ਆਪਾਂ ਕੰਮ ਕਰੀਏ ਤਾਂ ਸ਼ਹਿਰ ਜਿਹੜਾ ਲੁਧਿਆਣਾ ਮਾਂਚੈਸਟਰ ਜਿਹਨੂੰ ਕਿਹਾ ਜਾਂਦਾ ਪੰਜਾਬ ਦਾ ਦਿਲ ਕਿਹਾ ਜਾਂਦਾ ਇਹਨੂੰ ਦੁਬਾਰਾ ਆਪਾਂ ਉਸੇ ਰੁਤਬੇ ਤੇ ਲੈ ਕੇ ਜਾ ਸਕਦੇ ਹਾਂ ਉਵੇਂ ਜਿਵੇਂ ਚਮਕਾ ਸਕਦੇ ਹਾਂ ਪਰ ਇਹ ਪਹਿਲਾਂ ਜਿਹੜੀ ਕਾਰਪੋਰੇਸ਼ਨ ਸੀ ਮਤਾ ਹੀ ਨਹੀਂ ਪਾਸ ਕਰਦੇ ਸੀ ਕਹਿੰਦੇ ਕਿਤੇ ਸਰਕਾਰ ਦੀ ਚੜ੍ਹਾਈ ਨਾ ਹੋ ਜੇ ਵੀ ਸਰਕਾਰ ਨੇ ਪੈਸੇ ਚੜ੍ਹਾਈ ਕਾ ਵੀ ਲੋਕਾਂ ਦਾ ਪੈਸਾ ਹੈ ਜੀ ਕੈਮੀ ਉਸ ਪਰ ਕਾਰਪੋਰੇਸ਼ਨ ਚ ਹੈ ਤੇ ਪੰਜਾਬ ਸਰਕਾਰ ਕੋਲੇ ਹੈ ਲੋਕਾਂ ਦਾ ਪੈਸਾ ਹੈ ਟੈਕਸ ਦਾ ਪੈਸਾ ਹੈ ਸੋ ਟੈਕਸ ਦਾ ਪੈਸਾ ਲੋਕਾਂ ਦਾ ਪੈਸਾ ਲੋਕਾਂ ਤੇ ਲਾਉਣ ਚ ਕਾਦੀ ਚੜਾਈ ਕਾਦੀ ਉਤਰਾਈ ਸਾਡੇ ਪ੍ਰਧਾਨ ਜੀ ਅਮਨ अरोड़ा ਜੀ ਕੱਲ ਅਸੀਂ ਅੰਮ੍ਰਿਤਸਰ ਫਗਵਾੜਾ ਜਲੰਧਰ ਗਏ ਆ ਪੂਰਾ ਸਫਾਇਆ ਹੀ ਹੋਇਆ ਪਿਆ ਲੋਕ ਕਹਿੰਦੇ ਸਾਡਾ ਖਿਹੜਾ ਛੜਾ ਦਿਓ ਇਹਨਾਂ ਤੋਂ ਬਸ ਮੈਂ ਕਿਹਾ ਮੈਂ ਨਹੀਂ ਛੜਾਉਣਾ ਖਿਹੜਾ ਤੁਸੀਂ ਹੀ ਛੜਾਉਣਾ ਹੈ ਬਟਨ ਦੱਬ ਕੇ ਸੋ ਜਦੋਂ ਸਰਕਾਰਾਂ ਦੋਨੇ ਲੁਧਿਆਣੇ ਚ ਵੀ ਸਰਕਾਰ ਆਮ ਆਦਮੀ ਪਾਰਟੀ ਦੀ ਹੋ ਗਈ ਮਿਊਸਪਲ ਕਾਰਪੋਰੇਸ਼ਨ ਚ ਮੇਅਰ ਆਪਣਾ ਬਣ ਗਿਆ ਪੰਜਾਬ ਦੇ ਵਿੱਚ ਵੀ ਸਰਕਾਰ ਆਪਣੀ ਹੈ ਫਿਰ ਕੋਈ ਕਮੀ ਨਹੀਂ ਰਹਿਣੀ ਫਿਰ ਜੇ ਕੋਈ ਕਮੀ ਰਹਿ ਜੇ ਫਿਰ ਅਸੀਂ ਜ਼ਿੰਮੇਵਾਰ ਹੋਵਾਂਗੇ ਫਿਰ ਅਸੀਂ ਅਗਲੀ ਵਾਰ ਕਿਹੜੇ ਮੂੰਹ ਨਾਲ ਤੁਹਾਡੇ ਕੋਲ ਆਵਾਂਗੇ ਫਿਰ ਅਗਲੀ ਵਾਰ ਜੇ ਅਸੀਂ ਕਮੀ ਛੱਡਤੀ ਇਹ ਜਿੰਮੇਵਾਰੀ ਸਾਡੀ ਹੈ ਸਾਡੇ ਐਮਐਲਏ ਸਹਿਬਾਨ ਬੈਠੇ ਆ ਸਾਰੇ ਗੋਗੀ ਜੀ ਬੈਠੇ ਆ ਸਾਡੇ ਸਾਨੇਆਲ ਤੋਂ ਖੰਨੇ ਤੋਂ ਸਾਡੇ ਰਾਏ ਰਾਏਕੋਟ ਤੋਂ ਸਾਰੇ ਐਮਐਲਏ ਸਹਿਬਾਨ ਬੈਠੇ ਆਸੀਂ ਜੀ ਇਧਰੋਂ ਆਤਮਨਗਰ ਵਾਲੇ ਵੀ ਬੈਠੇ ਆ ਸਾਰੇ ਖੜੇ ਆ ਵਾਹ ਜਿੰਦਾਬਾਦ ਜਿੰਦਾਬਾਦ ਮਾਵਾਂ ਭੈਣਾਂ ਨਾਰੀ ਸ਼ਕਤੀ ਉਹ ਵੀ ਪਹੁੰਚੇ ਹੋਏ ਨੇ ਔਰ ਇੰਨਾ ਵਧੀਆ ਇੰਨਾ ਸਤਿਕਾਰ ਦੇ ਰਹੇ ਹੋ ਜਦੋਂ ਮਾਵਾਂ ਦੀਆਂ ਮਾਮਾ ਦਾ ਅਸ਼ੀਰਵਾਦ ਤੇ ਭੈਣਾਂ ਦੀਆਂ ਦੁਆਵਾਂ ਨਾਲ ਆ ਜਾਣ ਦੁਨੀਆ ਦਾ ਕੋਈ ਮੈਦਾਨ ਇਹੋ ਜਿਹਾ ਨਹੀਂ ਜਿਹੜਾ ਤੁਸੀਂ ਫਤਿਹ ਨਾ ਕਰ ਸਕੋ ਕਿੱਥੇ ਤਾਂ ਕਿੱਥੇ ਤਾਂ ਪਿਆਰ ਮਿਲ ਰਿਹਾ ਹੈ ਆਉਣ ਸਾਰੀ ਗੱਡੀ ਫੁੱਲਾਂ ਨਾਲ ਭਰਤੀ ਮੇਰੀ ਪੱਗ 'ਚੋਂ ਸ਼ਾਮ ਤੱਕ ਫੁੱਲ ਨਿਕਲੀ ਜਾਂਦੇ ਰਹਿੰਦੇ ਮਾਮਾ ਸਿਰਪਲੋਸ ਦੀਆਂ ਨੇ ਅਸ਼ੀਰਵਾਦ ਦਿੰਦੀਆਂ ਪੈਣਾ ਦਵਾਵਾਂ ਦਿੰਦੀਆਂ ਨੌਜਵਾਨ ਮੁੰਡੇ ਮੋਢੇ ਤੇ ਹੱਥ ਰੱਖ ਕੇ ਸੈਲਫੀਆਂ ਕਰਾਉਂਦੇ ਆ ਕਿੱਥੇ ਤਾਂ ਆ ਪਿਆਰ ਐ ਕਿੱਥੇ ਉਹ ਦੂਜੀਆਂ ਪਾਰਟੀਆਂ ਵਾਲੇ ਆ ਕਾਂਗਰਸੀ ਭਾਜਪੀ ਉਹਨਾਂ ਨਾਲ ਇੱਕ ਵਾਰੀ ਹੱਥ ਮਿਲਾ ਕੇ ਬਾਅਦ ਉਂਗਲੀਆਂ ਗਿਣਨੀਆਂ ਪੈਂਦੀਆਂ ਨੇ ਪੂਰੀਆਂ ਨੇ ਜਾਂ ਲੈ ਗਏ ਕੱਦੀ ਜੇ ਉਂਗਲੀ ਨਹੀਂ ਲੱਗ ਜਾਣਗੇ ਛਾਂਪ ਛੱਲਾ ਤਾਂ ਲਈ ਜਾਂਦੇ ਆ ਮਤਲਬ ਖਾਲੀ ਤਾਂ ਜਾਂਦੇ ਨਹੀਂ ਉਹ ਸੋ ਇਸ ਕਰਕੇ ਉਹਨਾਂ ਨੂੰ ਆਪਾਂ ਨੇ ਬਹੁਤ ਪਰਖ ਲਿਆ ਹੁਣ ਹੋਰ ਪਰਖਣ ਦਾ ਵੇਲਾ ਸਾਡੇ ਕੋਲੇ ਹੈ ਨਹੀਂ ਪਹਿਲੀ 75 77 ਸਾਲ ਲੇਟ ਹੋਏ ਫਿਰਦੇ ਆ ਅਸੀਂ جنੂਨੀ ਆ ਪੰਜਾਬ ਲਈ ਪਿੰਡਾਂ ਨੂੰ ਵੀ ਚਮਕਾ ਰਹੇ ਆ ਸ਼ਹਿਰਾਂ ਨੂੰ ਵੀ ਚਮਕਾਵਾਂਗੇ ਮੇਰੀ ਜ਼ਿੰਮੇਵਾਰੀ ਹੈ ਮੈਨੂੰ ਤੁਸੀਂ ਮੁਖੀਆ ਚੁਣਿਆ ਬਸ ਤੁਸੀਂ ਸਾਥ ਦਿਓ ਜਦੋਂ ਲੁਧਿਆਣੇ ਚੋਂ ਪਹਿਲੀ ਖਬਰ ਆਈ ਕਿ ਲੁਧਿਆਣੇ ਚੋਂ ਆਮ ਆਦਮੀ ਪਾਰਟੀ ਜਿਹੜੀ ਆ ਹੁੰਜਾ ਫੇਰ ਕੇ ਜਿੱਤ ਪ੍ਰਾਪਤ ਕਰ ਰਹੀ ਐ ਲੁਧਿਆਣੇ ਝਾੜੂ ਚੱਲ ਗਿਆ ਤਾਂ ਲੁਧਿਆਣੇ ਚ ਅਸਲੀ ਝਾੜੂ ਵੀ ਚੱਲੂਗਾ ਜਿਹੜਾ ਸਫਾਈ ਕਰੂਗਾ ਲੁਧਿਆਣੇ ਦੀ ਚੌਣ ਨਿਸ਼ਾਨ ਵਾਲਾ ਝਾੜੂ ਵੀ ਚੱਲੂ ਦੂਜਾ ਝਾੜੂ ਵੀ ਚੱਲੂ ਸ਼ਹਿਰ ਚ ਮੈਨੂੰ ਪਤਾ ਮੈਂ ਮੈਂ 1993 ਤੋਂ ਲੈ ਕੇ 1998 ਤੱਕ 97 ਤੱਕ ਮੈਂ ਸ਼ਹਿਰ ਚ ਰਿਹਾ ਇੱਥੇ ਮੈਨੂੰ ਕੱਲਾ ਕੱਲਾ ਪਤਾ ਐ ਅ ਤੋ ਸਿੱਧੇ ਜਾਓਗੇ ਅੱਗੇ ਕਾਲਜ ਆਉਂਦਾ ਅੱਗੇ ਗੁਰੂ ਨਾਨਕ ਸਟੇਡੀਅਮ ਨੂੰ ਸੱਚੇ ਪਾਸੇ ਮੁੜ ਜਾਂਦੀ ਹੈ ਡੀ ਐਮ ਸੀ ਨੂੰ ਖੱਬੇ ਮੁੜ ਜਾਂਦੀ ਹੈ ਚੌਂਕ ਚੋਂ ਫਿਰ ਅੰਡਰਬ੍ਰਿਜ ਤੋਂ ਥੱਲੋਂ ਲੰਘ ਕੇ ਭਗੌੜ ਹੌਸ ਆ ਜਾਂਦਾ ਘਾਂਟਾ ਘਰ ਆ ਜਾਂਦਾ ਸੋ ਇਧਰ ਦੀ ਜਾਂਦੇ ਆ ਆ ਆਪਣਾ ਬੱਸ ਸਟੈਂਡ ਆ ਜਾਂਦਾ ਇਧਰ ਮੈਨੂੰ ਉਹ ਗਾਬਾ ਰੋਡ ਆ ਜਾਂਦੀ ਉਧਰ ਅਗਲੇ ਗਿੱਲ ਰੋਡ ਤੇ ਜਾ ਕੇ ਕੱਲਾ ਕੱਲਾ ਮੈਨੂੰ ਸ਼ਹਿਰ ਦਾ ਨਕਸ਼ਾ ਪਤਾ ਹੈ ਤੇ ਮੈਨੂੰ ਇਹ ਵੀ ਪਤਾ ਹੈ ਕਿ ਕਿੱਥੇ ਕਿੱਥੇ ਕੀ ਦਿੱਕਤਾਂ ਨੇ ਬਸ ਇਹ ਵੀ ਸ਼ਕਤੀ ਦਿਓ ਇਸ ਗੱਲ ਦੀ ਕਿ ਇਹਨੂੰ ਠੀਕ ਕਰ ਸਕੀਏ ਕੋਈ ਕੁਦਰਤ ਹੈ ਜੀ ਕਦੇ ਸੋਚਿਆ ਸੀਗਾ ਕੋਈ ਮੈਂ ਤਾਂ ਕਦੇ ਸੋਚਿਆ ਨਹੀਂ ਸੀਗਾ ਜਦੋਂ ਮੈਂ ਪਹਿਲੀ ਵਾਰ ਇਸ ਸ਼ਹਿਰ ਚ ਆਇਆ ਸੀਗਾ ਲੁਧਿਆਣਾ বাস ਸਟੈਂਡ ਤੋਂ ਆਟੋ ਲੈ ਕੇ ਸਨੇਤ ਗਿਆ ਸੀ ਅਗਰ ਨਾ ਕਰ ਉੱਥੇ ਅੱਗੇ ਨਾਲ ਹੀ ਕੰਪਨੀ ਦਾ ਉਹਦਾ ਦਫ਼ਤਰ ਸੀਗਾ ਤੇ ਪਹਿਲੀ ਵਾਰ ਲੁਧਿਆਣਾ ਆਇਆ ਸੀ ਜੰਦਗੀ 'ਚ ਕਰਦਿਆਂ ਨੂੰ ਇਹ ਸੋਚ ਸੀ ਪਤਾ ਨਹੀਂ ਗੁੰਮਗਾਮੀ ਨਾ ਹੋ ਜੇ ਹੁੰਦਾ ਨਹੀਂ ਵੀ ਖੋਇਆ ਜਾਊਗਾ ਉਹਨਾਂ ਨੂੰ ਕੀ ਪਤਾ ਸੀਗਾ ਖੋਇਆ ਨਹੀਂ ਜਾਂਦੋ ਇਹ ਪੰਜਾਬ ਨੂੰ ਭਾਲਣ ਆਇਆ ਇੱਥੇ ਸੋ ਇੱਥੇ ਅੱਜ ਮੁੱਖ ਮੰਤਰੀ ਤੌਰ ਤੇ ਆ ਰਹੇ ਆ ਤਾਂ ਬੜਾ ਚੰਗਾ ਲੱਗਦਾ ਜੀ ਹਾਂ ਜੀ ਹਾਂ ਖੋਇਆ ਜਾਊਗਾ ਕਹਿੰਦੇ ਸਾਡੇ ਸੋ ਜਾਂਦੇ ਵਸਦੇ ਰਹੋ ਬਸ ਇਹੀ ਮੇਰੀ ਤੁਹਾਨੂੰ ਬੇਨਤੀ ਹੈ परसों ਨੂੰ ਸਵੇਰੇ ਸਵੇਰੇ ਉੱਠ ਕੇ ਨਾ ਤੋਕੇ ਤਿਆਰ ਹੋ ਕੇ ਪੋਲਿੰਗ ਬੂਥ ਤੇ ਜਾਇਓ ਛਾੜੂ ਵਾਲਾ ਬਟਨ ਜਿੱਥੇ ਹੈਗਾ ਉਹਦਾ ਬਟਨ ਦਬ ਦਿਓ ਬਾਕੀ ਬਟਨਾਂ ਵੱਲ ਦੇਖਿਓ ਵੀ ਨਾ ਨਹੀਂ ਤਾਂ ਅੱਖਾਂ 'ਚ ਨਾ ਚਿੱਟਾ ਮੋਤੀਆ ਵੀ ਉੱਤਰ ਸਕਦਾ ਐਡੇ ਪਾਪੀ ਬੰਦੇ ਨੇ ਐਡੇ ਇਹਨਾਂ ਨੇ ਜ਼ੁਲਮ ਕੀਤੇ ਹੋਇਆ ਲੋਕਾਂ ਤੇ ਸੋਨਾ ਵੱਲ ਦੇਖਿਓ ਹੀ ਨਹੀਂ ਜਿਹੜੇ ਰਾਹ ਪੈਣਾ ਹੀ ਨਹੀਂ ਕਹਿੰਦੇ ਉਹਦੇ ਰਾਹ ਪੁੱਛਣਾ ਪੁੱਛਣ ਦਾ ਕੀ ਫਾਇਦਾ ਜਿਹੜੇ ਰਾਹ ਜਾਣਾ ਹੀ ਨਹੀਂ ਸੋਸ ਵਪਾਰੀਆਂ ਦਾ ਟਾਈਮ ਹੈ ਦੁਕਾਨਦਾਰਾਂ ਦਾ ਟਾਈਮ ਹੈ ਇਹ ਸਾਡੇ ਪੰਜਾਬ ਦਾ ਟਾਈਮ ਹੈ ਹੁਣ ਅਸੀਂ ਇਕੱਠੇ ਰਹਿਨੇ ਆ ਅਸੀਂ ਨਫਰ ਦੀ ਰਾਜਨੀਤੀ ਨਹੀਂ ਕਰਦੇ ਅਸੀਂ ਸੈਕੂਲਰ ਬੰਦੇ ਆ ਸਾਡੀਆਂ ਰਾਮ ਨੌਮੀਆਂ ਸਾਂਝੀਆਂ ਨੇ ਸਾਡੀਆਂ ਹਨੂਮਾਨ ਜਨਮ ਦਿਨੀਆਂ ਸਾਂਝੀਆਂ ਨੇ ਸਾਡੇ ਰਫਦਾਸ ਭਗਤ ਜੀ ਦੇ ਦਿਹਾੜੇ ਸਾਂਝੇ ਨੇ ਸਾਡੇ ਗੁਰਪੁਰਬ ਸਾਂਝੇ ਨੇ ਸਾਡੀਆਂ ਕ੍ਰਿਸਮਸਾਂ ਸਾਂਝੀਆਂ ਨੇ ਅਸੀਂ ਇਕੱਠੇ ਮਨਾਉਨੇ ਆ ਪੰਜਾਬ ਦੇ ਵਿੱਚ ਜਿਹੜੀ ਮਰਜੀ ਬੀਜ ਬੀਜ ਦੋ ਧਰਤੀ ਤੇ ਉਗਿਆ ਹੁੰਦਾ ਪਰ ਨਫਰਤ ਦਾ ਬੀਜ ਨਹੀਂ ਉਗਦਾ ਇੱਥੇ ਅਸੀਂ ਨਫਰਤ ਦਾ ਬੀਜ ਉਗਣ ਦੇਣਾ ਵੀ ਨਹੀਂ ਇੱਥੇ ਬਹੁਤ ਗੋਲੀਆਂ ਚੱਲੀਆਂ ਬਹੁਤ ਨੁਕਸਾਨ ਚੱਲੀ ਬੈਠੇ ਆ ਅਸੀਂ ਸੋ ਜੇ ਕੋਈ ਕੋਸ਼ਿਸ਼ ਕਰੇ ਜਾਂ ਦਿਮਾਗ 'ਚ ਰੱਖਿਆ ਹੋਵੇ ਕਿਸੇ ਨੇ ਕਿ ਅਸੀਂ ਪੰਜਾਬ ਦੇ ਏਕੇ ਨੂੰ ਤੋੜ ਦਾਂਗੇ ਤਾਂ ਉਹ ਗਲਤਫਹਿਮੀ ਚ ਹੈ ਸੋ ਇਸ ਕਰਕੇ ਮੈਂ ਤੁਹਾਡੇ ਕੋਲੇ ਲੁਧਿਆਣੇ ਆ ਜਾਇਆ ਹਾਂ ਮੇਰੀ ਇਹ ਕਰਮ ਭੂਮੀ ਰਹੀ ਹੈ ਇੱਥੋਂ ਮੈਂ ਸਟਾਰ ਬਣਿਆ ਇੱਥੋਂ ਮੈਂ ਕਲਾਕਾਰੀ ਦੇ ਵਿੱਚ ਪੈਰ ਧਰਿਆ ਸੋ ਮੈਂ ਆਪਣੀ ਕਰਮ ਭੂਮੀ ਤੇ ਆ ਜਾਇਆ ਬੇਨਤੀ ਕਰਨਾ ਉਹਨਾਂ ਲੋਕਾਂ ਨੂੰ ਜਿਨ੍ਹਾਂ ਨੇ ਮੈਨੂੰ ਤੁਸੀਂ 17.5 ਸਾਲ ਦੀ ਉਮਰ ਚ ਐਡਾ ਵੱਡਾ ਕਲਾਕਾਰ ਬਣਾਇਆ ਤੇ ਬਾਅਦ ਚ ਮੈਂ ਸੋਚਿਆ ਬਾਅਦ ਚ ਵੀ ਲੋਕਾਂ ਨੇ ਤਾਂ ਮੈਨੂੰ ਬਹੁਤ ਕੁਝ ਦਿੱਤਾ ਸਮਾਜ ਨੇ ਤਾਂ ਮੈਨੂੰ ਬਹੁਤ ਕੁਝ ਦਿੱਤਾ ਪਰ ਮੈਂ ਸਮਾਜ ਨੂੰ ਵਾਪਸ ਕੀ ਦਿੱਤਾ ਫਿਰ ਤੇ ਮੇਰਾ ਫਰਜ਼ ਬਣਦਾ ਕਿ ਮੈਂ ਸਮਾਜ ਨੂੰ ਵਿਆਸ ਸਮੇਤ ਵਾਪਸ ਮੋੜਾਂ 50000 ਸਰਕਾਰੀ ਨੌਕਰੀਆਂ ਦੇ ਕੇ ਆ ਤੁਹਾਡੇ ਸਾਹਮਣੇ ਖੜਾ ਮੈਂ 50000 ਸਰਕਾਰੀ ਨੌਕਰੀਆਂ ਪੌਣੇ 3 ਸਾਲ ਚ ਕੋਈ ਪੈਸਾ ਨਹੀਂ ਲੱਗਿਆ ਕਿਸੇ ਦਾ ਕੋਈ ਸ਼ਪਾਰਿਸ਼ ਨਹੀਂ ਇੱਕ ਘਰ ਚ ਦੋ ਦੋ ਤਿੰਨ ਤਿੰਨ ਨੌਕਰੀਆਂ ਵੀ ਮਿਲੀਆਂ ਹੋਈਆਂ ਇੱਕ ਘਰ ਚ ਦੋ ਦੋ ਤਿੰਨ ਤਿੰਨ ਨੌਕਰੀਆਂ ਵੀ ਮਿਲੀਆਂ ਬਿਜਲੀ ਦੇ ਬਿੱਲ 90% ਜ਼ੀਰੋ ਆ ਰਹੇ ਨੇ ਖੇਤਾਂ ਦੇ ਵਿੱਚ ਬਿਜਲੀ ਦਿਨੇ ਆ ਰਹੀ ਹੈ ਨਾਲੇ ਪੂਰੀ ਆ ਰਹੀ ਹੈ ਥਰਮਲ ਪਲਾਂਟ ਖਰੀਦ ਲਿਆ ਗੋਇੰਦਵਾਲ ਸਾਹਿਬਾ ਅੱਠ ਸਾਲਾਂ ਤੋਂ ਬੰਦ ਪਈ ਕੋਲੇ ਦੀ ਖਾਨ ਚਾਰਖੰਡ ਦੇ ਵਿੱਚ ਪੰਜਾਬ ਦੀ ਉਹ ਚਲਵਾਈ 16 ਟੋਲ ਪਲਾਜੇ ਜਿਹੜੇ ਓਵਰ ਟਾਈਮ ਹੋ ਗਿਆ ਸੀ ਜਿਨ੍ਹਾਂ ਨੂੰ ਉਹਨਾਂ ਦਾ ਟਾਈਮ ਵੀ ਲੰਘ ਗਿਆ ਸੀ ਐਵੇਂ ਪੈਸੇ ਲਈ ਜਾਂਦੀ ਸੀ ਲੋਕਾਂ ਤੋਂ 16 ਟੋਲ ਪਲਾਜੇ ਬੰਦ ਕਰਾਏ 62 ਲੱਖ ਰੁਪਈਆ ਹਰ ਰੋਜ਼ ਲੋਕਾਂ ਦਾ ਬਚਦਾ ਇੱਕ ਦਿਨ ਦਾ 62 ਲੱਖ ਰੁਪਈਆ ਜੇ ਕੋਈ ਹੋਰ ਹੁੰਦਾ ਉਹ ਕਹਿੰਦਾ ਠੀਕ ਹੈ ਪੰਜਾ ਮੈਨੂੰ ਦੇ ਦਿਆ ਕਰੋ 12 ਥੋੜਾ ਉਹਨਾਂ ਨੇ ਇਸ ਜੁਗਤ ਕਰ ਲੈਣਾ ਸੀ ਚੱਲੀ ਜਾਣ ਦੋ ਟੋਲਪਲਾ ਜੀ ਲੁੱਟੀ ਜਾ ਲੋਕਾਂ ਨੂੰ ਸੋ ਵੀਰੋ ਮੈਂ ਤੁਹਾਡੇ ਵਰਗਾ ਮੈਨੂੰ ਪੈਸੇ ਪੈਸੇ ਦੀ ਕਦਰ ਹੈ ਪੰਜਾਬ ਦਾ ਪੈਸਾ ਹੈ ਤੁਹਾਡਾ ਪੈਸਾ ਖੂਨ ਪਸੀਨੇ ਦੀ ਕਮਾਈ ਹੈ ਤੁਹਾਡੀ ਵਿਧਾਇਕਾਂ ਦੀਆਂ ਪੈਨਸ਼ਨਾਂ ਬੰਦ ਕੀਤੀਆਂ 10-10 ਪੈਨਸ਼ਨਾਂ ਲਈ ਜਾਂਦੇ ਸੀ 5-5 ਲੱਖ ਰੁਪਏ ਦੀ ਪੈਨਸ਼ਨ ਹੀ ਆਈ ਜਾਂਦੀ ਸੀ ਮੈਂ ਕਿਹਾ ਲੋਕ ਤਾਂ ਨੌਕਰੀ ਨੂੰ ਤਰਸੀ ਜਾਂਦੇ ਆ ਤੁਸੀਂ ਪੈਨਸ਼ਨਾਂ ਲੈ ਬੰਦ ਕਰਦੇ ਆ ਮੈਂ ਕਿਹਾ ਜੇ ਕਿਸੇ ਨੇ ਲੈਣੀ ਹੈ ਇੱਕ ਲੈ ਲਿਓ ਨਹੀਂ ਨਾ ਸੀ ਉਹ ਵੀ ਨਹੀਂ ਗਣੇ ਸੀ ਨਾਲੇ ਤਾਂ ਕਹਿੰਦੇ ਹੋ ਹੱਥ ਬਨ ਕੇ ਕਹਿੰਦੇ ਹੋ ਸੇਵਾ ਦਾ ਮੌਕਾ ਦਿਓ ਤੇ ਸੇਵਾ ਦੀ ਪੈਨਸ਼ਨ ਥੋੜੀ ਹੁੰਦੀ ਹੈ ਸੇਵਾ ਦੀ ਪੈਨਸ਼ਨ ਮੰਗਦੇ ਆ ਬਾਅਦ ਚ ਸੋਇਸ ਕਰਕੇ ਮੈਂ ਤੁਹਾਨੂੰ ਕਹਿਣਾ ਕਿ ਲੁਧਿਆਣੇ ਵਾਲਿਓ ਸੀਐਮ ਆਪ ਦਾ ਤਾਂ ਐਮਸੀ ਵੀ ਆਪ ਦਾ ਸੀਐਮ ਤੇ ਐਮਸੀ ਬਨ ਅੱਖਰਾਂ ਦੀ ਫਰਕ ਹੈ ਉਧਰ ਸੀ ਮੂਰੇ ਇਧਰ ਸੀ ਪਿਛੇ ਇਹਨਾਂ ਕੀ ਫਰਕ ਹੈ ਸਫਾਇਆ ਕਰੋ ਬਾਹ ਇਹ ਲੱਗ ਗਿਆ ਪਤਾ ਲੋਕਾਂ ਦੇ ਅੱਖਾਂ ਚੋਂ ਪਤਾ ਲੱਗ ਜਾਂਦਾ ਹੈ ਕਈ ਕਿਨੂੰ ਸਫਾਇਆ ਬਾਸ ਇੱਕ ਨੂੰ ਝਾੜੂ ਇਸ ਝਾੜੂ ਨਾਲ ਪਹਿਲਾਂ ਆਪਾਂ ਸਿਰਫ ਦੁਕਾਨ ਜਾਂ ਮਕਾਨ ਸਾਫ ਕਰਦੇ ਸੀ ਹੁਣ ਅਰਵਿੰਦ ਕੇਜਰੀਵਾਲ ਜੀ ਦੀ ਅਗਵਾਈ ਚ ਇਸ ਝਾੜੂ ਨਾਲ ਪੂਰਾ ਹਿੰਦੁਸਤਾਨ ਸਾਫ ਕੀਤਾ ਜਾਊਗਾ ਤੇ ਤੁਹਾਨੂੰ ਹੋਰ ਖੁਸ਼ਖਬਰੀ ਦੇ ਦਿੰਨੇ ਆ ਤੁਸੀਂ ਦਿੱਲੀ ਨਾਲ ਸੰਬੰਧਤੋਂ ਵਪਾਰੀ ਲੋਗੋਂ ਬਹੁਤ ਹੋ ਜਾਂਦੇ ਹੋ ਆ ਫਰਵਰੀ ਦੇ ਪਹਿਲੇ ਹਫਤੇ ਦਿੱਲੀ ਚ ਵੀ ਵੋਟਾਂ ਪੈ ਰਹੀਆਂ ਨੇ ਚੌਥੀ ਵਾਰੀ ਫੇਰ ਸਫਾਇਆ ਹੋ ਰਿਹਾ ਉੱਥੇ ਵੀ ਚੌਥੀ ਵਾਰ ਲੋਕ ਕਹਿੰਦੇ ਸਾਨੂੰ ਕੇਜਰੀਵਾਲ ਚਾਹੀਦਾ ਸਕੂਲ ਠੀਕ ਕਰਤੇ ਹਸਪਤਲ ਠੀਕ ਕਰਤੇ ਰੋਜ਼ਗਾਰ ਮਿਲ ਰਿਹਾ ਪਹਿਲਾਂ ਤਾਂ ਕਦੇ ਫੰਕਸ਼ਨ ਹੁੰਦੇ ਹੀ ਨਹੀਂ ਸੀ ਇਹ ਜੇ ਨਿਯੁਕਤੀ ਪੱਤਰ ਵੰਡ ਸਮਰੋਹ ਕਿੱਥੇ ਹੁੰਦੇ ਸੀ ਰੋਣ ਹੀ ਲਾਤੇ ਸੀ ਸਾਡੇ ਤਾਂ ਹਾਸੇ ਖੋ ਕੇ ਲੱਗੇ ਸੀ ਇਹ ਪਰ ਉਹ ਬਹੁਤ ਬਲਵਾਨ ਹੈ ਦੇਖ ਲਓ ਫਿਰ ਜਿਨ੍ਹਾਂ ਨੇ ਉਹਦੇ ਨਾਂ ਤੇ ਪਾਪ ਕੀਤੇ ਤੇ ਅੱਜ ਮਸ਼ੀਨਾ ਚੋਂ ਚੋਣ ਨਿਸ਼ਾਨੀ ਮਿਟ ਗਿਆ ਜਿਵੇਂ ਆਪਾਂ ਕਹਿੰਦੇ ਨਾਮੋਂ ਨਿਸ਼ਾਨ ਮਿਟਾਉਂਦਾ ਰੱਬ ਮਿਟ ਗਏ ਨਾਮੋਂ ਵੀ ਮਿਟ ਗਏ ਨਿਸ਼ਾਨ ਵੀ ਮਿਟ ਗਏ ਉਹ ਫਿਰਦੇ ਜਾਂ ਕਦੇ ਮਾਫੀਆਂ ਮੰਗਦੇ ਕੁਦਰਤ ਪਰਮਾਤਮਾ ਪਰਮਾਤਮਾ ਕੁ ਧਰਮ ਦੇ ਨਾਂ ਤੇ ਰਾਜਨੀਤੀ ਕਰਦੇ ਰਹੇ ਆ ਧਰਮ ਨੂੰ ਵਰਤੇ ਰਹੇ ਆ ਤਾਂ ਰੱਬ ਨੇ ਰੱਬ ਦੀ ਚੱਕੀ ਜਿਹੜੀ ਹੈ ਉਹ ਚੱਲਦੀ ਥੋੜੀ ਜਿਹੀ ਹੌਲੀ ਹੈ ਪਰ ਪੀਂਦੀ ਬਹੁਤ ਬਰੀਕ ਹੈ ਨਾਕ ਸੁਨ ਮਾਰਦਾ ਨਾ ਲੱਤ ਮਾਰਦਾ ਰੱਬ ਜਦੋਂ ਮਾਰਦਾ ਮਤ ਮਾਰਦਾ ਮੱਤਾਂ ਬੱਜੀਆਂ ਪਈਆਂ ਹੋਣ ਇਹਨਾਂ ਦੀ ਸੋ ਇਸ ਕਰਕੇ ਦੋਨੇ ਹੱਥ ਉੱਪਰ ਚੱਕ ਕੇ ਦੋ ਨਾਰੇ ਲਾ ਦਿਓ ਤਾਂ ਕਿ ਮੈਨੂੰ ਹੌਸਲਾ ਹੋ ਜੇ ਕਿ ਲੁਧਿਆਣੇ ਵਾਲੇ ਪਾਸਿਓ ਤਾਂ ਫਿਰ ਹਾਂ ਹੀ ਸਮਝੀਏ ਲੁਧਿਆਣੇ ਵਾਲੇ ਪਾਸਿਓ ਇਹ ਆਉਣਗੇ ਇੱਥੇ ਕਾਫੀ ਜਿਹੜੇ ਐਮਸੀ ਖੜੇ ਆ ਦੂਜੀਏ ਪਾਰਟੀਆਂ ਦੇ ਦੂਜੀਆਂ ਪਾਰਟੀਆਂ ਦੇ ਜਿਹੜੇ ਐਮਸੀ ਖੜੇ ਪੈਸੇ ਪੂਸੇ ਹੈਗੇ ਉਹਨਾਂ ਕੋਲ ਕਾਫੀ ਕਿਉਂਕਿ ਮਾਲ ਉਹਨਾਂ ਨੇ ਬਣਾਇਆ ਹੋਇਆ ਥੋੜ੍ਹਾ ਹੀ ਨੇ ਉਹ ਪੈਸੇ ਪੁੱਛਿਆ ਅੱਜ ਰਾਤ ਨੂੰ ਜਾਂ ਕੱਲ ਰਾਤ ਨੂੰ ਪੈਪੂਏ ਦੇਣ ਆਉਣਗੇ ਤੁਹਾਨੂੰ ਮੇਰੀ ਹੱਥ ਬੰਨ ਕੇ ਬੇਨਤੀ ਹੈ ਜਵਾਬ ਨਾ ਦਿਓ ਮਨਾ ਨਾ ਕਰਿਓ ਲక్ష్ਮੀਨੀ ਮੋੜੀ ਦੀ ਹੁੰਦੀ ਕਰਿਆਈ ਤੇ ਬਸ ਐਂ ਕਹਿ ਦਿਓ ਵੀ ਹਾਂ ਹਾਂ ਤੇ ਪਰਸੋਂ ਨੂੰ ਝਾੜੂ ਵਾਲਾ ਬਟਨ ਦੱਬ ਕੇ ਕਹਿ ਦਿਓ ਵੀ ਹਾਂ ਹਾਂ ਜਿਹੜੇ ਜਿਹੜੇ ਸਮਝ ਗਏ ਉਹ ਤਾੜੀ ਮਾਰ ਦੋ ਬਾਕੀ ਨੂੰ ਮਾਫ਼ ਹੈ ਉਹ ਤਾਂ ਵੈਸੀ ਬਹੁਤ ਸਮਝਦਾਰ ਲੱਗਦਾ ਬਹੁਤ ਸਮਝਦਾਰ ਲੱਗਦਾ ਜੀ ਦੋਨੋਂ ਆਪ ਤੋਂ ਪਰਚਾ ਕੇ ਦੰਨਾਰੇ ਲਾ ਦਿਓ ਇਨਕਲਾਬ ਜਿੰਦਾਬਾਦ ਇਨਕਲਾਬ ਜਿੰਦਾਬਾਦ ਬੋਲੇ ਸੋਨਿਆਲ ਭਾਰਤ ਮਾਤਾ ਕੀ ਜੈ ਬਹੁਤ ਬਹੁਤ ਧੰਨਵਾਦ ਜਿਉਂਦੇ ਵਸਦੇ ਰਹੋ ਆਬਾਦ ਰਹੋ ਜ਼ਿੰਦਾਬਾਦ ਰਹੋ ਤਰੱਕੀਆਂ ਕਰੋ ਔਰ ਤੁਹਾਡੀਆਂ ਤਰੱਕੀਆਂ ਚ ਸਾਡਾ ਕੋਈ ਯੋਗਦਾਨ ਪੈਂਦਾ ਹੋਵੇ ਅਸੀਂ ਆਪਣੇ ਆਪ ਨੂੰ ਭਾਗਾ ਵਾਲੇ ਕਿਸਮਤ ਵਾਲੇ ਸਮਝਾਂਗੇ ਬਹੁਤ ਬਹੁਤ ਮਿਹਰਬਾਨੀ ਬਹੁਤ ਬਹੁਤ ਧੰਨਵਾਦ